ਇਸ ਸਾਲ ਅਨਾਜ ਮੰਡੀਆਂ ਦੇ ਵਿੱਚ ਜਿੱਥੇ ਪ੍ਰਵਾਸੀ ਨਹੀਂ ਪਹੁੰਚ ਰਹੇ ਤਾਂ ਮਜ਼ਦੂਰ ਆੜ੍ਹਤੀ ਭਾਈਚਾਰਾ ਕਾਫੀ ਪਰੇਸ਼ਾਨ ਹੈ। ਆੜ੍ਹਤੀ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਨੇ ਕਿਹਾ ਕਿ ਸਾਨੂੰ ਇਸ ਵਕਤ ਮਜ਼ਦੂਰਾਂ ਦੀ ਬਹੁਤ ਜ਼ਰੂਰਤ ਹੈ। ਮੰਡੀ ਦਾ ਕੰਮ ਨਹੀਂ ਹੋ ਰਿਹਾ ਤੇ ਅਕਸਰ ਪ੍ਰਵਾਸੀ ਜਿਹੜੇ ਨੇ ਪਹੁੰਚਦੇ ਨੇ, ਪਰ ਜੇ ਪ੍ਰਵਾਸੀ ਨਹੀਂ ਆਏ ਤਾਂ ਫਿਰ ਵੱਡੀ ਮੁਸੀਬਤ ਖੜ੍ਹੀ ਹੋ ਜਾਵੇਗੀ। ਪਿਛਲੇ ਦਿਨੀਂ ਪੰਜਾਬ 'ਚ ਪ੍ਰਵਾਸੀਆਂ ਦੇ ਖਿਲਾਫ ਹੋਏ ਵਿਰੋਧ ਨੂੰ ਲੈ ਕੇ ਪ੍ਰਵਾਸੀ ਮਜ਼ਦੂਰਾਂ ਦੇ ਵਿੱਚ ਡਰ ਹੈ ਤੇ ਉਹ ਅਨਾਜ ਮੰਡੀਆਂ ਦੇ ਵਿੱਚ ਨਹੀਂ ਪਹੁੰਚ ਰਹੇ ਨੇ। ਲੇਬਰ ਯੂਨੀਅਨ ਪ੍ਰਧਾਨ ਦਾ ਕਹਿਣਾ ਹੈ ਕਿ ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਹਰ ਸਾਲ 5000 ਦੇ ਕਰੀਬ ਪ੍ਰਵਾਸੀ ਮਜ਼ਦੂਰ ਆਉਂਦੇ ਨੇ, ਪਰ ਇਸ ਵਾਰ ਹੁਣ ਤੱਕ ਸਿਰਫ 300-400 ਬੰਦੇ ਹੀ ਪਹੁੰਚੇ ਨੇ। ਪ੍ਰਵਾਸੀ ਮਜ਼ਦੂਰ ਰਵਿੰਦਰ ਨੇ ਦੱਸਿਆ ਕਿ ਅਸੀਂ ਹਰ ਸਾਲ 40 ਤੋਂ ਜ਼ਿਆਦਾ ਲੋਕ ਇਕੱਠੇ ਹੁੰਦੇ ਸਾਂ, ਪਰ ਇਸ ਵਾਰ ਸਿਰਫ ਦੋ ਤਿੰਨ ਬੰਦੇ ਹੀ ਆਏ ਨੇ। ਆੜ੍ਹਤੀ ਪ੍ਰਧਾਨ ਦਾ ਇਹ ਕਹਿਣਾ ਹੈ ਕਿ ਅਸੀਂ ਜ਼ਿੰਮੇਵਾਰੀ ਨਹੀਂ ਲੈਂਦੇ ਕਿ ਪ੍ਰਵਾਸੀ ਪਹੁੰਚਣਗੇ, ਪ੍ਰਵਾਸੀ ਜੇਕਰ ਨਹੀਂ ਆਉਂਦੇ ਤਾਂ ਕਾਫੀ ਨੁਕਸਾਨ ਵੀ ਹੋਵੇਗਾ।
ਦੇਖੋ ਜੀ, ਹਾਲੇ ਤੱਕ ਤਾਂ ਇਹ ਕਮੀ ਹੀ ਕਮੀ ਹੈ, ਕਿਉਂਕਿ ਸਾਨੂੰ ਜਿਵੇਂ ਮੇਰੀ ਦੁਕਾਨ ਦੀ ਮੈਂ ਗੱਲ ਕਰਾਂ, ਮੈਨੂੰ 40 ਬੰਦਿਆਂ ਦੀ ਲੋੜ ਹੁੰਦੀ ਹੈ ਲਗਭਗ ਆਏ ਵਾਰੀ। ਇਸ ਵਾਰ ਮੇਰੇ ਕੋਲ ਹਲੇ ਅੱਠ ਬੰਦੇ ਪਹੁੰਚੇ ਨੇ। ਜੇ ਲੇਬਰ ਨਹੀਂ ਆਉਂਦੀ ਤਾਂ ਸਾਡਾ ਤਾਂ ਕੰਮ ਹੀ ਨਹੀਂ ਚੱਲਣਾ ਕਿਸੇ ਤਰ੍ਹਾਂ ਦਾ ਵੀ। ਸਾਨੂੰ ਤਾਂ ਬਹੁਤ ਜ਼ਿਆਦਾ ਦਿੱਕਤ ਆਉਣੀ ਹੈ। ਸਾਡਾ ਤਾਂ ਸਾਰਾ ਕੰਮ ਹੀ ਜੋ ਸਾਰੇ ਆੜ੍ਹਤੀਆਂ ਦਾ, ਸਾਡੀ ਮੰਡੀ ਸੰਗਰੂਰ ਦਾ ਸਪੈਸ਼ਲੀ ਮੈਂ ਕਹੂੰਗਾ ਕਿ ਇਹਨਾਂ ਤੇ ਡਿਪੈਂਡੈਂਟ ਹੈ। ਸਾਡੇ ਕੋਲੇ ਦੇਸੀ ਜਿਹੜੀ ਲੇਬਰ ਹੈ, ਲੋਕਲ ਲੇਬਰ ਹੈ, ਉਹ ਤਾਂ ਇੱਕ ਵੀ ਨਹੀਂ ਹੋਣੀ, ਕਿਸੇ ਕੋਲ ਦੋ ਬੰਦੇ ਨਹੀਂ ਹੋਣੇ। ਹੁਣ ਜਿਹਨੂੰ 40 ਦੀ ਲੋੜ ਹੈ, 50 ਦੀ ਲੋੜ ਹੈ, ਸਭ ਬਾਹਰੋਂ ਬੰਦੇ ਆਉਣਗੇ ਜੀ।
ਕਿਹੜਾ ਕਿਹੜਾ ਕੰਮ ਆ ਜਿਹੜਾ ਲੇਬਰ ਨੇ ਕਰਨਾ ਹੁੰਦਾ ਤੇ ਅਗਰ ਉਹ ਨਹੀਂ ਘਟੂਗੀ ਤਾਂ ਤੁਹਾਨੂੰ ਕੀ ਦਿੱਕਤ ਆਊਗੀ ਲਿਫਟਿੰਗ ਨੂੰ ਲੈ ਕੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ?
ਦੇਖੋ, ਸਾਡੇ A to Z ਕੰਮ ਜਿੰਨੇ ਸਾਡੇ ਆੜ੍ਹਤ ਦੇ ਨੇ, ਦੇਖੋ ਸ਼ੁਰੂ ਤੋਂ ਲੈ ਕੇ ਜੋ ਕਿਸਾਨ ਜੀ ਸਾਡੇ ਕੋਲ ਲੈ ਕੇ ਆਉਂਦੇ ਨੇ, ਕੋਈ ਵੀ ਫਾਰਮਰ ਲੈ ਕੇ ਆਉਂਦਾ ਹੈ, ਉਹਨੂੰ ਗੱਡੀ ਚੋਂ ਉਤਾਰਨਾ, ਉਹਦੀ ਟਰਾਲੀ ਚੋਂ ਉਤਾਰਨਾ, ਅਨਲੋਡਿੰਗ ਕਰਨੀ, ਉਸ ਤੋਂ ਬਾਅਦ ਉਹਨੂੰ ਆਪਣੀ ਮਸ਼ੀਨ ਲਗਾ ਕੇ ਸਫਾਈ ਕਰਨੀ ਉਹਦੀ ਲਿਨਨ ਕਲੀਨਰ ਰਾਹੀਂ। ਉਸ ਤੋਂ ਬਾਅਦ ਬੋਲੀ ਹੋ ਜਾਂਦੀ ਹੈ, ਬੋਲੀ ਵੇਲੇ ਵੀ ਪੱਟ ਪਟਾਈ ਉਹਦੀ ਕਰਨੀ ਹੈ। ਉਸ ਤੋਂ ਬਾਅਦ ਉਹਨੂੰ ਪੈਕ ਕਰਨਾ ਬੋਰੀਆਂ ਦੇ ਵਿੱਚ, ਪੈਕ ਕਰਨ ਤੋਂ ਬਾਅਦ ਫਿਰ ਦੁਬਾਰਾ ਉਹਨਾਂ ਦੇ ਜੋ ਪਰਚੇਜਰ ਨੇ ਉਹਨਾਂ ਦੇ ਟਰੱਕਾਂ ਵਿੱਚ ਜਾਂ ਉਹਨਾਂ ਦੀਆਂ ਗੱਡੀਆਂ ਵਿੱਚ ਲੋਡ ਕਰਨਾ। ਇੱਥੋਂ ਤੱਕ ਕੰਮ ਹੈ ਸਾਡੀ, ਜਿਹੜੀ ਸਾਡੀ ਆਪਣੀ ਲੇਬਰ ਹੈ, ਉਹ ਕੰਮ ਸਾਰਾ ਇਹਨਾਂ ਦਾ ਹੈ।
ਤੁਹਾਡੀ ਗੱਲਬਾਤ ਹੋ ਰਹੀ ਹੋਣੀ ਕਈ ਵਾਰ, ਤੁਹਾਡੇ ਸੰਪਰਕ ਨੰਬਰ ਤਾਂ ਹੋਣੇ, ਕਿਉਂਕਿ ਹਰ ਸਾਲ ਉਹੀ ਆਉਂਦੇ ਨੇ, ਕੀ ਜਵਾਬ ਮਿਲਦਾ ਜੀ?
ਹਾਂ, ਹਲੇ ਉਹ ਕਹਿੰਦੇ ਦੇਖਦੇ ਹਾਂ ਜੀ, ਦੇਖਦੇ ਹਾਂ ਜੀ। ਮੇਰੇ ਆਪਣੇ ਨੇ ਜੋ ਮੇਰਾ ਠੇਕੇਦਾਰ ਹੈ, ਮੇਰੀ ਉਹਦੇ ਨਾਲ ਪਰਸੋਂ ਗੱਲ ਹੋਈ ਹੈ, ਹਲੇ ਦੇਖਦੇ ਹਾਂ ਜੀ। ਸਾਡੇ ਨਾਲ ਸਾਡੇ ਤੇ ਜੀ ਉਹ ਸਾਨੂੰ ਕੋਈ ਮਾਰਨ ਨਾ ਪਏ, ਸਾਨੂੰ ਐ ਨਾ ਪੈ ਜੇ ਜੀ, ਮਤਲਬ ਉਸ ਗੱਲ ਤੋਂ ਥੋੜ੍ਹਾ ਡਰੇ ਤਾਂ ਹੋਏ ਨੇ, ਪਰ ਉਹਨਾਂ ਨੂੰ ਮੈਂ ਆਪਦੇ ਤੌਰ ਤੇ ਕਿਹਾ ਵੀ ਤੁਹਾਨੂੰ ਕੋਈ ਮਾਰਨ ਨਹੀਂ ਪੈਂਦਾ, ਤੁਹਾਡੀ ਸਿਕਿਉਰਿਟੀ ਲਈ ਮੈਂ ਖੁਦ ਜ਼ਿੰਮੇਵਾਰ ਹੋਊਂਗਾ, ਮੈਂ ਤੁਹਾਨੂੰ ਲਿਖ ਕੇ ਲੈ ਲਊਂ, ਪਰ ਮੇਰੇ ਕੋਲ ਆਓ, ਕਿਉਂਕਿ ਜੇ ਮੇਰੇ ਕੋਲ ਨਹੀਂ ਆਉਂਦੇ ਤਾਂ ਮੇਰਾ ਕੰਮ ਸਾਰਾ ਰੁਕ ਜੂਗਾ, ਉਹਨਾਂ ਬਿਨਾਂ ਕੰਮ ਨਹੀਂ ਚੱਲਣਾ। ਜਿਹੜੀ ਪੰਜਾਬ ਦੀ ਲੇਬਰ ਹੈ, ਇਹ ਤਾਂ 9 ਤੋਂ 5 ਵਾਲੀ ਹੈ ਸਾਡੀ, ਪਰ ਉਹ ਵਿਚਾਰੇ ਸਵੇਰੇ 6 ਵਜੇ ਅਸੀਂ ਉਹਨਾਂ ਦੇ ਇਕੱਠੀ ਪਾ ਲੈਣੇ ਆ ਤੇ ਰਾਤ ਨੂੰ 11 ਹੀ ਵੱਜ ਜਾਣ, ਰਾਤ ਨੂੰ 12 ਹੀ ਵੱਜ ਜਾਣ, 11:30 ਦਾ ਕਨਫਰਮ ਹੈ ਸਾਡਾ ਰੋਜ਼ ਦਾ ਕੰਮ, ਵੀ 11:30 ਵਜੇ ਦਾ ਕੰਮ ਕਰਦੇ ਨੇ ਉਹ। ਤੇ ਸਾਡੇ ਵਾਲੇ, ਲੇਕਿਨ ਸਾਡੇ ਪੰਜਾਬ ਵਾਲੇ, ਚਲੋ ਮੈਂ ਨਹੀਂ ਕਹਿੰਦਾ ਵੀ ਗਲਤ ਕੌਣ ਹੈ, ਠੀਕ ਕੌਣ ਹੈ ਇੱਥੇ, ਲੇਕਿਨ ਸਾਡੇ ਪੰਜਾਬ ਦੀ ਲੇਬਰ ਉਹਨਾਂ ਜਿੰਨਾ ਕੰਮ, ਜਿਸ ਲੈਵਲ ਤੇ ਕੰਮ ਉਹ ਕਰ ਦਿੰਦੇ ਨੇ, ਉਸ ਲੈਵਲ ਤੇ ਕੰਮ ਨਹੀਂ ਕਰਦੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਕੁਲਦੀਪ ਕੁਮਾਰ ਜੀ।
ਭਾਈ, ਅਨਾਜ ਮੰਡੀ ਦੇ ਵਿੱਚ ਲੇਬਰ ਦੀ ਕਮੀ ਆ ਰਹੀ ਹੈ, ਪ੍ਰਵਾਸੀ ਲੇਬਰ ਦੀ ਕਿੰਨੀ ਕੁ ਕਮੀ ਹੈ ਤੇ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ ਇਹਦੇ ਨਾਲ?
ਸਾਨੂੰ ਤਾਂ ਸਾਰੀਆਂ ਪ੍ਰੋਬਲਮਾਂ ਨੇ ਜੀ। ਸਾਡਾ ਜਿਵੇਂ ਮੈਨੂੰ ਮੰਡੀ ਦੇ ਵਿੱਚ 25 26 ਬੰਦਿਆਂ ਦੀ ਲੋੜ ਹੁੰਦੀ ਹੈਗੀ, ਮੇਰੇ ਕੋਲ ਸਿਰਫ ਫਿਲਹਾਲ ਇੱਕ ਬੰਦਾ ਹੈਗਾ, ਇੱਕ ਠੇਕੇਦਾਰ ਹੈ, ਇੱਕ ਉਹਦੇ ਨਾਲ ਬਿਹਾਰੀ ਹੈਗਾ ਪ੍ਰਵਾਸੀ। ਸਾਨੂੰ ਇਹ ਮੰਨ ਕੇ ਚਲੋ 15 16 ਮੈਨੂੰ ਸੈਂਟਰ ਦੇ ਵਿੱਚ ਲੋੜ ਪੈਂਦੀ ਹੈ ਜੀ, 12 13 ਬੰਦੇ ਮੈਂ ਸੰਗਰੂਰ ਮੰਡੀ ਵਾਸਤੇ ਰੱਖਦਾ ਹੈਗਾ। ਫਿਲਹਾਲ ਲੇਬਰ ਹੀ ਨਹੀਂ ਆ ਰਹੀ, ਦੋ ਇਧਰੋਂ ਫੜਦੇ ਹਾਂ, ਦੋ ਉਧਰੋਂ ਫੜ ਕੇ ਕਦੇ ਦਿਹਾੜੀ ਲਾ ਕੇ ਕੰਮ ਚਲਾ ਰਹੇ ਹਾਂਗੇ। ਸਾਨੂੰ ਸਾਰੀਆਂ ਦਿੱਕਤਾਂ ਨੇ।
ਜਿਸ ਤਰੀਕੇ ਨਾਲ ਮਾਹੌਲ ਆ, ਕਹਿੰਦੇ ਪ੍ਰਵਾਸੀਆਂ ਨੂੰ ਪੰਜਾਬ ਤੋਂ, ਪ੍ਰਵਾਸੀਆਂ ਤੋਂ ਬਿਨਾਂ ਤੁਹਾਡਾ ਕੰਮ ਚੱਲੂ ਜਾਂ ਨਹੀਂ ਚੱਲੂ?
ਬਿਲਕੁਲ।